ਸਵਾਗਤ ਹੈ ਜੀ ਤੁਹਾਡਾ gurmat sedhan channel ਦੇ ਉੱਤੇ। ਪੰਜਾਬ ਅੰਦਰ ਇੱਕ ਵੱਡੀ ਹਲਚਲ ਹੋਈ ਹੈ ਪੰਥਕ ਸਫਾਂ ਦੇ ਅੰਦਰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਬਹੁਤ ਹੀ ਜਲਦੀ, ਬਹੁਤ ਹੀ ਜਲਦੀ ਜੋ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਉੱਤੇ ਫੈਸਲਾ ਹੈ ਉਹ ਅਸੀਂ ਕਰਨ ਜਾ ਰਹੇ ਹਾਂ। ਇਹ ਪੰਥਕ ਇਸ਼ੂ ਹੈ ਔਰ ਸਾਰੇ ਪੰਥ ਦੀਆਂ ਇਸ 'ਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਔਰ ਬੜਾ ਸੈਂਸਟਿਵ ਮੁੱਦਾ ਹੈ ਤੇ ਇਹਨੂੰ ਅਸੀਂ ਬਹੁਤ ਹੀ ਜਲਦੀ ਇੱਕ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ ਤੇ ਇਸ ਨੂੰ ਵਿਚਾਰ ਕੇ ਤੇ ਇਹਦੇ ਉੱਤੇ ਫੈਸਲਾ ਲੈ ਰਹੇ ਹਾਂ। ਦੱਸ ਦਈਏ ਕਿ ਜਦੋਂ ਤੋਂ ਸੁਧਾਰ ਲਹਿਰ ਵਾਲਿਆਂ ਨੇ ਸ਼ਿਕਾਇਤ ਭੇਜੀ ਆ, ਉਸ ਤੋਂ ਬਾਅਦ ਹੁਣ ਤੱਕ ਸੁਖਬੀਰ ਸਿੰਘ ਬਾਦਲ ਵੱਲੋਂ 3 ਚਿੱਠੀਆਂ ਅਕਾਲ ਤਖਤ ਸਾਹਿਬ ਜੀ ਨੂੰ ਦੇ ਦਿੱਤੀਆਂ ਗਈਆਂ। 2 ਚਿੱਠੀਆਂ ਉਹਨਾਂ ਨੇ ਖੁਦ ਪੇਸ਼ ਹੋ ਕੇ ਦਿੱਤੀਆਂ ਤੇ ਤੀਜੀ ਚਿੱਠੀ ਉਹਨਾਂ ਨੇ ਆਪਣੀ ਦਸਤਖਤਾਂ ਦੇ ਹੇਠ ਉਹ ਈਮੇਲ ਕਰਕੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਸੈਂਡ ਕੀਤੀ ਸੀ ਤੇ ਲਾਸਟ ਵਾਲੀ ਚਿੱਠੀ ਇਹ 18 ਨਵੰਬਰ ਨੂੰ ਦਿੱਤੀ ਗਈ ਸੀ, ਲੇਕਿਨ ਇਹ ਚਿੱਠੀ ਕੱਲ੍ਹ ਆਮ ਜਨਤਕ ਕਰ ਦਿੱਤੀ ਗਈ ਸੀ ਤੇ ਕੁਛ ਦਿਨ ਇਸ ਨੂੰ ਅੰਦਰ ਲੁਕੋ ਕੇ ਰੱਖਿਆ ਗਿਆ, ਬਾਅਦ ਵਿੱਚ ਇਹ ਜਨਤਕ ਕਰ ਦਿੱਤੀ ਗਈ ਸੀ। ਸੋ ਹੁਣ ਜਿਹੜੀਆਂ ਦੋ ਪਹਿਲੀਆਂ ਚਿੱਠੀਆਂ ਨੇ ਉਹਦੇ ਵਿੱਚ ਪਹਿਲੀ ਚਿੱਠੀ ਦੇ ਅੰਦਰ ਸੁਖਬੀਰ ਸਿੰਘ ਬਾਦਲ ਨੇ ਨਾਲੇ ਤਾਂ ਆਪਣੇ ਆਪ ਨੂੰ ਬਹੁਤ ਹੀ ਨਿਮਾਣਾ ਤੇ ਸਾਰੀਆਂ ਗਲਤੀਆਂ ਝੋਲੀ ਵਿੱਚ ਪਵਾਉਣ ਵਾਲਾ ਕਿਹਾ, ਤੇ ਹਾਲਾਂਕਿ ਉਹਨਾਂ ਨੇ ਇਹ ਵੀ ਜਤਾਇਆ ਵੀ ਬੇਸ਼ੱਕ ਇਹ ਇਕੱਲੀ ਮੇਰੀ ਇਕੱਲੇ ਦੀ ਗਲਤੀ ਨਹੀਂ ਹੈ, ਇਹਦੇ ਵਿੱਚ ਸੁਧਾਰ ਲਹਿਰ ਵਾਲੇ ਜਾਂ ਸ਼ਿਕਾਇਤਕਰਤਾ ਧਿਰ ਵੀ ਬਰਾਬਰ ਦੀ ਦੋਸ਼ੀ ਹੈ। ਔਰ ਉਸ ਤੋਂ ਬਾਅਦ ਦੀ ਜਿਹੜੀ ਉਹਨਾਂ ਦੀ ਚਿੱਠੀ ਸੀ ਉਹਦੇ ਵਿੱਚ ਤਾਂ ਉਹਨਾਂ ਦੀ ਇੱਕਦਮ ਹੀ ਜਿਹੜੀ ਬੋਲੀ ਉਹ ਬਦਲ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਬੜਾ ਨਿਰਦੋਸ਼ਾ ਤੇ ਇਹ ਸ਼ਿਕਾਇਤ ਨੂੰ ਇੱਕ ਕੂੜ ਪ੍ਰਚਾਰ ਦਾ ਹਿੱਸਾ ਤੇ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ ਸੀ। ਜਾਣੀ ਕਿ ਵਿੰਗੇ ਟੇਢੇ ਢੰਗ ਨਾਲ ਇਹ ਕਿਹਾ ਗਿਆ ਸੀ ਕਿ ਮੈਂ ਬਿਲਕੁਲ ਦੋਸ਼ੀ ਨਹੀਂ ਹਾਂ, ਪਰ ਫਿਰ ਵੀ ਮੈਂ ਸਜ਼ਾ ਲਵਾਉਣ ਨੂੰ ਤਿਆਰ ਹਾਂ ਤੇ ਮੈਨੂੰ ਲਾ ਦਿਓ, ਇੱਦਾਂ ਗੱਲ ਕੀਤੀ ਗਈ ਸੀ ਤੇ ਉਹਦੇ ਨਾਲ ਮਾਹੌਲ ਹੀ ਇੱਕਦਮ ਬਦਲ ਚੁੱਕਾ ਸੀ। ਪਰ ਉਸ ਤੋਂ ਬਾਅਦ ਉਹਨਾਂ ਨੇ ਇੱਕਦਮ ਅਸਤੀਫਾ ਭੇਜ ਦਿੱਤਾ ਤੇ ਕਾਰਜਕਾਰਨੀ ਸੌਰੀ ਵਰਕਿੰਗ ਕਮੇਟੀ ਦੇ ਵਿੱਚ ਉਹਨਾਂ ਦੀ ਜਿਹੜੀ ਅਸਤੀਫਾ ਨਾ ਤਾਂ ਪ੍ਰਵਾਨ ਕੀਤਾ ਗਿਆ ਤੇ ਨਾ ਰੱਦ ਕੀਤਾ ਗਿਆ। ਉਸ ਦੌਰਾਨ ਹੀ ਉਹਨਾਂ ਨੇ ਅੰਦਰ ਖਾਤੇ ਇਹ ਚਿੱਠੀ ਈਮੇਲ ਕਰ ਦਿੱਤੀ ਤੇ ਇਸ ਚਿੱਠੀ ਦੇ ਉੱਤੇ ਉਹਨਾਂ ਨੇ ਇੱਕਦਮ ਸਾਰਾ ਬਹੁਤ ਹੀ ਸ਼ੁੱਧ ਭਾਵਨਾ ਦੇ ਨਾਲ ਜਾਪਦਾ ਉਹ ਸ਼ਬਦਾਵਲੀ ਤੇ ਬੜੀ ਸ਼ਾਰਟਲੀ ਛੋਟੇ ਅੱਖਰਾਂ ਦੇ ਵਿੱਚ ਬੜਾ ਹੀ ਟੂ the point ਗੱਲ ਕਰਕੇ ਇੱਕ ਨਿਮਾਣੇ ਸਿੱਖ ਵਜੋਂ ਦਰਸਾਇਆ ਤੇ ਨਾ ਕੋਈ ਸ਼ਿਕਾਇਤ ਕੀਤੀ, ਨਾ ਆਪਣੇ ਆਪ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ, ਨਾ ਕੋਈ ਦੂਸ਼ਣਬਾਜ਼ੀ ਕੀਤੀ। ਤੇ ਇਸ ਚਿੱਠੀ ਤੋਂ ਬਾਅਦ ਇੱਕਦਮ ਪਿਛਲੇ ਦਿਨੀ ਹੰਗਾਮੀ ਮੀਟਿੰਗ akal takht sahib ਤੇ ਹੋਈ ਹੈ ਤੇ ਜਿੱਥੇ ਭਾਈ ਬਲਵੰਤ ਸਿੰਘ ਰਾਜੋਆਣਾ ਉਹਨਾਂ ਦੇ ਭਰਾ ਦੇ ਭੋਗ ਦੇ ਉਪਰੰਤ ਸਾਰੇ ਇਕੱਠੇ ਹੋਏ ਸੀ ਤੇ ਉਸ ਤੋਂ ਆਉਣ ਸਾਰ ਅੰਮ੍ਰਿਤਸਰ ਦੇ ਵਿੱਚ ਇਹ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕੁਝ ਅਕਾਲੀ ਲੀਡਰ ਵੀ ਸ਼ਾਮਲ ਹੋਏ ਸੀ ਤੇ ਉੱਥੇ ਕੁਝ ਵਿਚਾਰਾਂ ਹੋਈਆਂ ਹੋਣਗੀਆਂ, ਇਸ ਚਿੱਠੀ 'ਤੇ ਵਿਚਾਰ ਕੀਤੀ ਗਈ ਹੋਊ ਜਾਂ ਇਹ ਕਿਸ ਤਰ੍ਹਾਂ ਮਸਲਾ ਹੈ, ਮਾਹੌਲ ਹੈ, ਇਹ ਅੰਦਰ ਵਿਚਾਰਿਆ ਗਿਆ ਹੋਣਾ। ਤੇ ਹੁਣ ਅਚਨਚੇਤ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਕਿ ਫੈਸਲਾ ਜਿਹੜਾ ਹੈ ਉਹ ਬਹੁਤ ਹੀ ਜਲਦੀ ਆ ਰਿਹਾ ਹੈ। ਤੇ ਹੁਣ ਪੰਥ ਹਲਕਿਆਂ ਦੇ ਵਿੱਚ ਇਸ ਦੀ ਬੜੀ ਹੀ ਤੀਬਰਤਾ ਦੇ ਨਾਲ ਉਡੀਕ ਕੀਤੀ ਜਾ ਰਹੀ ਹੈ ਤੇ ਸਭ ਦਾ ਧਿਆਨ ਇਹਦੇ ਵੱਲ ਖਿੱਚਿਆ ਗਿਆ ਹੈਗਾ। ਹਾਲਾਂਕਿ ਉਹ ਜਿਹੜਾ ਅਸਤੀਫਾ ਉਹਨਾਂ ਨੇ ਭੇਜਿਆ ਸੀ, ਇਸ ਚਿੱਠੀ ਦੇ ਅੰਦਰ ਉਹਨਾਂ ਨੇ ਜ਼ਿਕਰ ਕੀਤਾ ਕਿ ਮੈਂ ਮਾਨਸਿਕ ਪੀੜਾ ਚੋਂ ਗੁਜ਼ਰ ਰਿਹਾ ਤੇ ਮੈਂ ਅਸਤੀਫਾ ਵੀ ਦੇ ਚੁੱਕਿਆ, ਹੁਣ ਮੈਂ ਬਿਲਕੁਲ ਨਿਮਾਣਾ ਸਿੱਖ ਹਾਂ ਤੇ ਮੇਰੀ ਜਿਹੜੀ ਬਣਦੀ ਕਾਰਵਾਈ ਕਰਕੇ ਮੈਨੂੰ ਸੁਰਖਰੂ ਕੀਤਾ ਜਾਵੇ। ਸੋ ਹੁਣ ਉਹ ਦੂਜੇ ਪਾਸੇ ਅਸਤੀਫਾ ਪ੍ਰਵਾਨ ਤਾਂ ਹੋਇਆ ਨਹੀਂ ਹੈ, ਉਹਨੂੰ ਰੋਕ ਦਿੱਤਾ ਗਿਆ ਹੈ। ਇੱਧਰ ਕੀ ਵਿਚਾਰਾਂ ਹੁੰਦੀਆਂ ਨੇ, ਉਸ ਅਸਤੀਫੇ ਨੂੰ ਰਸਤੇ 'ਚ ਰੋੜਾ ਮੰਨਿਆ ਜਾ ਸਕਦਾ ਹੈ ਜਾਂ ਨਹੀਂ ਜਾ ਸਕਦਾ, ਇਹ ਸਿੰਘ ਸਾਹਿਬਾਨਾਂ ਨੇ ਵੇਖਣਾ ਹੈ, ਵਿਚਾਰਨਾ ਹੈ ਔਰ ਇਸ ਦਾ ਕੀ ਹੱਲ ਕੱਢਿਆ ਜਾਣਾ ਹੈ। ਕੀ ਜਿਹੜੀ ਵਰਕਿੰਗ ਕਮੇਟੀ ਹੈ ਉਹਦੇ ਵਿੱਚ ਉਹ ਮਨਜ਼ੂਰ ਹੋ ਗਿਆ ਹੋਏਗਾ ਅੰਦਰ ਖਾਤੇ ਜਾਂ ਹੋ ਜਾਣਾ ਹੈ, ਤਾਂ ਇਹ ਆਉਣ ਵਾਲਾ ਸਮਾਂ ਦੱਸੇਗਾ। ਤੇ ਬੜੀ ਹੀ ਤੀਬਰਤਾ ਦੇ ਨਾਲ ਸੰਗਤਾਂ ਉਡੀਕ ਕਰ ਰਹੀਆਂ ਨੇ। ਹੁਣ ਤੱਕ ਦੀ ਇਹ ਜਾਣਕਾਰੀ ਪੰਥਕ ਹਲਕਿਆਂ ਵਿੱਚ ਪਹੁੰਚੀ ਹੈ। ਬਹੁਤ ਧੰਨਵਾਦ।